hallelujah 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 thank you jesus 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 तारी फो तारी फो तारी खुदा तारी खुदावन खुदा तेरी तारी फो तारी फो तारी फो धन्यवाद ओ धन्यवाद धन्यवाद थैंक यू जीसस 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 जस सामर्थ्य परमेश्वर खुदावन तेरी जिंदा प्रेजेंस लिये तेरा धन्यवाद आदि और अंत परमेश्वर तेरी महिमा तेरी स्तुति कर दिया परमेश्वर ਤੂੰ ਵਫਾਦਾਰ ਤੂੰ ਤਰਮੀਆਂ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਤੂੰ ਸਭ ਦੇਵੀ ਜੋਤਿਆਂ ਚ ਮਹਾਨ ਪਰਮੇਸ਼ਰ ਆ ਤੂੰ ਆਪਣੇ ਲੋਕਾਂ ਦਾ ਫਿਕਰ ਕਰਨ ਵਾਲਾ ਪਰਮੇਸ਼ਰ ਆ ਖੁਦਾਵਨ ਖੁਦਾ ਯਹੋਵਾ ਤੂੰ ਸੜੀ ਚਟਾਨ ਜਾਂ ਤੂੰ ਸੜਾ ਉੱਚਾ ਗੜ੍ਹ ਆ ਪਰਮੇਸ਼ਰ ਖੁਦਾਵਨ ਅਸੀਂ ਤੇਰੇ ਵਿੱਚ ਆਪਣਾ ਨਾਮ ਲੈਨੇ ਪਰਮੇਸ਼ਰ ਇਸ ਸੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਆ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਆ ਤੇਰੀ ਸ਼ੁਕਰਗੁਜ਼ਾਰੀ ਕਰਦੇ ਆ ਤੇਰੀ ਮਾਹਿਮਾ ਕਰਦੇ ਆ ਪਰਮੇਸ਼ਰ ਤੇਰੇ ਨਾਮ ਨੂੰ ਜਲਾਲ ਦਿੰਦੇ ਆਆਂ ਲਾਰਡ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਸੋ ਸਭ ਜਨ ਆਪਣੀ ਹੋਟਾਂ ਨੂੰ ਖੋਲਦੇ ਹਾਂ ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਵਿੱਚ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਆ ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਆ ਜੀਵਿਤ ਪਰਮੇਸ਼ਰ ਦੀ ਪ੍ਰੈਜ਼ੈਂਸ ਦਾ ਆਨਰ ਕਰਦੇ ਆ ਆ ਪਵਿੱਤਰ ਆਤਮਾ ਦਾ ਸਵਾਗਤ ਕਰਦੇ ਆ ਕਹਿੰਦੇ ਆ ਗੁੱਡ ਮਾਰਨਿੰਗ ਹੌਲੀ ਸਪਿਰਿਟ ਵੀ ਵੈਲਕਮ ਯੂ ਲਾਰਡ ਇਨ ਦਾ ਨੇਮ ਆਫ ਜੀਸਸ ਪਵਿੱਤਰ ਆਤਮਾ ਆਓ ਸਾਨੂੰ ਸਿਖਾਓ ਪਿਤਾ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਮੰਗਣਾ ਸਿਖਾਓ ਲੈਣਾ ਸਿਖਾਓ ਉਹਨਾਂ ਦੀ ਇੱਛਾ ਅਨੁਸਾਰ ਮੰਗਣਾ ਸਿਖਾਓ ਪਰਮੇਸ਼ਰ ਖੁਦਾ ਵਨ ਅਧੀਨ ਅਲੀਮ ਹੋਣਾ ਸਿਖਾਓ ਪਵਿੱਤਰ ਆਤਮਾ ਤਾਂ ਕਿ ਅਸੀਂ ਤੇਰੇ ਯੋਗੇ ਤੇਰੇ ਲਾਇਕ ਹੋ ਸਕੀਏ ਪਰਮੇਸ਼ਰ ਤੇਰੀ ਮਰਜ਼ੀ ਤੇਰੀ ਇੱਛਾ ਨੂੰ ਪੂਰਾ ਕਰ ਸਕੀਏ ਪਰਮੇਸ਼ਰ ਖੁਦਾਵਨ ਸੜੀਆਂ ਜ਼ਿੰਦਗੀਆਂ ਸੜੀਆਂ ਕਮੀਆਂ ਨੂੰ ਦੂਰ ਕਰ ਦੋ ਪਵਿੱਤਰ ਆਤਮਾ ਸਾਨੂੰ ਪਵਿੱਤਰ ਤੇ ਸ਼ੁੱਧ ਕਰ ਦੋ ਜੀਵਤ ਵਿਵੇਕ ਔਰ ਸ਼ੁੱਧ ਮਨ ਦੇ ਦੋ ਖੁਦਾਵਨ ਯਹਵਾ ਪਰਮੇਸ਼ਰ ਤੱਕ ਹੀ ਮੇਰੀ ਜਾਨ ਤੇਨੂੰ ਹੀ ਮੁਬਾਰਕ ਤੇ ਤੈਨੂੰ ਹੀ ਤਾਨ ਆਖੇ ਪਿਤਾ ਮੇਰਾ ਸਿਰ ਤੇਰੇ ਹੀ ਅੱਗੇ ਚੁੱਕੇ ਪਰਮੇਸ਼ਰ ਮੇਰੇ ਜੀਵਨ ਚ ਔਰ ਕੋਈ ਪਰਮੇਸ਼ਰ ਨਾ ਹੋਵੇ ਤੇਰੇ ਤੁਲ ਖੁਦਾਵਨ ਖੁਦਾ ਇਹ ਯਹਵਾ ਮੈਂ ਤੈਨੂੰ ਹੀ ਸਜਦਾ ਕਰਦਾ ਪਿਤਾ ਤੇਰੀਆਂ ਸਾਰੀਆਂ ਪੱਲੀਆਂ ਨੂੰ ਮੈਂ ਯਾਦ ਕਰਦਾ ਪਿਤਾ ਯਹਵਾ ਜੋ ਹਰ ਰੋਜ਼ ਤੂੰ ਆਪਣੇ ਵਾਅਦਿਆਂ ਅਨੁਸਾਰਨ ਚੰਚ ਕਰਕੇ ਤੂੰ ਮੈਨੂੰ ਫਲਵੰਤ ਕਰਦਾ ਮੈਨੂੰ ਜੈਵੰਤ ਕਰਦਾ ਪਰਮੇਸ਼ਰ ਤੇਰੇ ਲਹੂ ਦੀ ਸ਼ਾਮਰ ਜੋ ਮੇਰੀ ਮੇਰੀ ਅਗਵਾਹੀ ਕਰਦੀ ਮੈਨੂੰ ਪ੍ਰੋਟੈਕਸ਼ਨ ਦਿੰਦੀ ਪਰਮੇਸ਼ਰ ਮੇਰੇ ਹਰ ਵੈਰੀ ਤੋਂ ਮੈਨੂੰ ਛੁਡਾਉਣ ਦੀ ਪਰਮੇਸ਼ਰ ਤੇਰਾ ਪਵਿੱਤਰ ਲਹੂ ਜੋ ਮੇਰਾ ਬਾਲਿਆ ਜੋ ਮੇਰੀ ਸਾਮਰਥ ਜੋ ਮੇਰੀ ਤਾਕਤ ਹੈ ਪਰਮੇਸ਼ਰ ਖੁਦਾਵਨ ਯਹੋਵਾ ਮੈਂ ਉਸੇ ਲਹੂ ਨੂੰ ਪਰਮੇਸ਼ਰ ਅੱਜ ਪੁਕਾਰਦਾ ਮੈਂ ਪਰਮੇਸ਼ਰ ਆਪਣੇ ਘਰਾਂ ਨੇ ਦੇ ਲਈ ਆਪਣੇ ਬੱਚਾਂ ਦੇ ਲਈ ਆਪਣੇ ਹਸਬੰਡ ਦੇ ਲਈ ਆਪਣੀ ਵਾਈਫ ਦੇ ਲਈ ਆਪਣੇ ਲਈ ਪਰਮੇਸ਼ਰ ਆਪਣੀ ਹਰ ਇੱਕ ਚੀਜ਼ ਦੇ ਲਈ ਪਰਮੇਸ਼ਰ ਜੋ ਮੇਰੇ ਨਾਲ ਜੁੜੀ ਹੈ ਸਾਮਰਥੀ ਪਰਮੇਸ਼ਰ ਅੱਜ ਉਸੇ ਜੀਵਿਤ ਲਹੂ ਨੂੰ ਮੈਂ ਪੁਕਾਰਦਾ ਜੀਵਿਤ ਲਹੂ ਦੀ ਸਾਮਰਥ ਨੂੰ ਮੈਂ ਪੁਕਾਰਦਾ ਪਰਮੇਸ਼ਰ ਤੇਰੇ ਗ੍ਰੇਸ ਨੂੰ ਤੇਰੇ ਅਨੁਗ੍ਰਹਿ ਨੂੰ ਮੈਂ ਲੈਣਾ ਪਰਮੇਸ਼ਰ ਲੈਣੀ ਆ ਖੁਦਾਵਨ ਮੈਂ ਰਿਸਿਵ ਕਰਦੀ ਆ ਪਰਮੇਸ਼ਰ ਕਿਉਂਕਿ ਤੇਰੇ ਮਸਾਦੇ ਦੁਆਰਾ ਹੀ ਜੂਲੇ ਨਾ ਸ਼ੁੰਦੇ ਲਾਰਡ ਅੱਜ ਮੈਂ ਵਿਸ਼ਵਾਸ ਕਰਦਾ ਖੁਦਾਵਾਨ ਆਹ ਤੇਰਾ ਮਸਾਕ ਕਹਿੰਦਾ ਹਾਂ ਕਿ ਪਰਮੇਸ਼ਰ ਏ ਤੇਰਾ ਮੱਸਾ ਮੇਰੀ ਲਾਈਫ ਚੋਂ ਸਾਰੇ ਜੂਲੇ ਤੋੜੇਗਾ ਪਰਮੇਸ਼ਰ ਸਾਰੇ ਬੰਧਨ ਤੋੜੇਗਾ ਸਾਰੇ ਕਰਜ਼ ਤੋੜੇਗਾ ਪਰਮੇਸ਼ਰ ਤੇਰਾ ਤੇਰਾ ਪਰਮੇਸ਼ਰ ਮੱਸਾ ਅੱਜ ਮੈਨੂੰ ਨਵਾਂ ਤੇ ਨਿਰੋਇਆ ਕਰੇਗਾ ਪਰਮੇਸ਼ਰ ਮੈਨੂੰ ਹਰਿਆ ਤੇ ਪਰਿਆ ਕਰੇਗਾ ਪਿਤਾ ਮੇਰੀਆਂ ਕਮੀਆਂ ਨੂੰ ਪਰਮੇਸ਼ਰ ਮੇਰੀ ਲਾਈਫ ਚੋਂ ਦੂਰ ਕਰੇਗਾ ਮੇਰੇ ਸੁੱਕੇ ਪੰਨ ਨੂੰ ਅੱਜ ਪਰਮੇਸ਼ਰ ਫਲਦਾਰ ਬਣਾ ਦਵੇਗਾ ਲੋੜ ਮੇਰੀ ਸੁੱਕੀ ਮੈਰਿਜ ਨੂੰ ਪਿਤਾ ਟੁੱਟੀ ਮੈਰਿਜ ਨੂੰ ਫਲਦਾਰ ਬਣਾਵੇਗਾ ਪਰਮੇਸ਼ਰ ਮੇਰੇ ਸੁੱਕੇ ਟੁੱਟੂਟੇ ਰਿਲੇਸ਼ਨਸ਼ਿਪਸ ਤੇ ਪਰਮੇਸ਼ਰ ਤੇਰੀ ਤੇਰਾ ਮੱਸਾ ਕਾਰਿਆ ਓਗਾ ਪਰਮੇਸ਼ਰ ਖੁਦਾਵਨ ਮੈਂ ਵਿਸ਼ਵਾਸ ਕਰਦਾ ਪਰਮੇਸ਼ਰ ਮੇਰਾ ਪਿਤਾ ਪਰਮੇਸ਼ਰ ਮੇਰਾ ਮੇਰਾ ਕਰਜ਼ਾ ਅੱਜ ਪਰ ਕਰਜ਼ੇ ਦੀ ਗੰਦੀ ਆਤਮਾ ਜੋ ਮੇਰੇ ਫਾਈਨੈਂਸ ਤੇ ਅਟੈਕ ਕਰਦੀ ਤੇਰੇ ਮੱਸਾ ਦੇ ਦੁਆਰਾ ਟੁੱਟੇਗੀ ਪਰਮੇਸ਼ਰ ਕਲੇਸ਼ ਦੀਆਂ ਆਤਮਾ ਤੇਰੇ ਮੱਸਾ ਦੇ ਦੁਆਰਾ ਮੇਰੇ ਘਰਾਂ ਪਰਿਵਾਰਾਂ ਚੋ ਮੇਰੀ ਜ਼ਿੰਦਗੀ ਚੋ ਟੁੱਟਣਗੀ ਆ ਪਰਮੇਸ਼ਰ ਦੁਸ਼ਟ ਆਤਮਾ ਦੇ ਅਟੈਕ ਜਾਦੂ ਟੋਨੇ ਪਰਮੇਸ਼ਰ ਮੇਰੀ ਲਾਈਫ ਦੇ ਉਤੋਂ ਟੁੱਟਣਗੀ ਤੇਰੇ ਮੱਸਾ ਦੇ ਦੁਆਰਾ ਪਿਤਾ ਜੀ ਮੈਨੂੰ ਪਰਦੇ ਆਪਣੇ ਅਭਿਸ਼ੇਕ ਦੇ ਨਾਲ ਆਪਣੀ ਸਾਮਰ ਦੇ ਨਾਲ ਤੇਰੀ ਤੇਰੀ ਕਿਰਪਾ ਤੇਰੀ ਦਇਆ ਪਰਮੇਸ਼ਰ ਮੇਰੇ ਜੀਵਨ ਦੇ ਉੱਤੇ ਆਵੇ ਖੁਦਾਵੰ ਤੈਰਾ ਸਾਮਰਥੀ ਅੱਜ ਮੈਨੂੰ ਹੱਥ ਮੇਨੂੰ ਛੂ ਲਵੇ ਪਰਮੇਸ਼ਰ ਖੁਦਾਵੰ ਹੇ ਯਹੋਵਾ ਪਰਮੇਸ਼ਰ ਮੈਂ ਤੇਰੇ ਨਾਮ ਦਾ ਜੱਜਾ ਕਰਾਂਗਾ ਮੈਂ ਤੈਨੂੰ ਹੀ ਤਾਨ ਆਖਾਂਗਾ ਪਰਮੇਸ਼ਰ ਮੇਰੀ ਜਾਨ ਤੈਨੂੰ ਹੀ ਮੁਬਾਰਕ ਆਖੇਗੀ ਪਰਮੇਸ਼ਰ ਤੇਰੇ ਨਾਮ ਤੇ ਉੱਤੇ ਮੈਂ ਪਰੋਸਾ ਰੱਖਿਆ ਪਰਮੇਸ਼ਰ ਖੁਦਾਵੰ ਹੇ ਯਹੋਵਾ ਤੂੰ ਮੇਰਾ ਆਸਰਾਵਾ ਖੁਦਾਵੰ ਖੁਦਾ ਤੂੰ ਮੇਰੇ ਤੇ ਦਇਆ ਕਰਨ ਵਾਲਾ ਪਰਮੇਸ਼ਰ ਆ ਤੂੰ ਕਿੱਤੂ ਧਰਮੀਆਂ ਦੇ ਲਈ ਨਹੀਂ ਬਲਕਿ ਤੂੰ ਪਾਪੀਆਂ ਦੇ ਲਈ ਆਇਆ ਪਰਮੇਸ਼ਰ ਔਰ ਖੁਦਾਵੰ ਕਹੋ ਕਿ ਪਰਮੇਸ਼ਰ ਮੈਂ ਆਪਣੀਆਂ ਕਮੀਆਂ ਆਪਣੇ ਗੁਨਾਹਾਂ ਦਾ ਤੇਰੇ ਅੱਗੇ ਇਕਰਾਰ ਕਰਦਾ ਪਰਮੇਸ਼ਰ ਔਰ ਤੇਰੀ ਦਇਆ ਨੂੰ ਮੈਂ ਮੰਗਦਾ ਪਰਮੇਸ਼ਰ ਤੇਰੀ ਕਿਰਪਾ ਤੇਰੇ ਫਜ਼ਲ ਨੂੰ ਮੈਂ ਮੰਗਦਾ ਵਾ ਪਰਮੇਸ਼ਰ ਰੇ ਬੋਰੋਸ਼ੇ ਕੇ ਤੈਨ ਨੇ ਲੇ ਰੇ ਬਰੇਸ਼ੇ ਕੇ ਤੈਨ ਨੇ ਲੇ ਰੇ ਬੋਰੋਸ਼ੇ ਕੇ ਤੈਨ ਨੇ ਲੇ ਰੇ ਬਰੇ

ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ ਕਿਉਂਕਿ ਜੇ ਜਿਹਦੀ ਪ੍ਰੈਜੈਂਸ ਦੇ ਵਿੱਚ ਤੁਸੀਂ ਉਹਨੂੰ ਤੁਹਾਡੀ ਫਿਕਰ ਆਉ ਉਹਨੂੰ ਤੁਹਾਡੀ ਚਿੰਤਾ ਆਉ ਉਹ ਤੁਹਾਡੀ ਹਰ ਜ਼ਰੂਰਤ ਨੂੰ ਤੁਹਾਡੇ ਹਰ ਮਨੋਰਥ ਨੂੰ ਪੂਰਾ ਕਰਨ ਦੀ ਸਮਰਥ ਰੱਖਦਾ ਉਹ ਤੁਹਾਨੂੰ ਚੰਗਾ ਕਰਨ ਦੀ ਤੁਹਾਨੂੰ ਛੁੜਾਉਣ ਦੀ ਤੁਹਾਨੂੰ ਬLES ਕਰਨ ਦੀ ਤੁਹਾਨੂੰ ਰੂੜੀ ਤੋਂ ਚੱਕ ਕੇ ਉਹ ਤੁਹਾਨੂੰ ਪਤਵੰਤਤਾ ਵਿੱਚ ਬਿਠਾਉਣ ਦੀ ਸਮਰਥ ਰੱਖਦਾ ਉਹ ਤੁਹਾਡੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ ਉਹ ਤੁਹਾਡੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਾਂ ਜ਼ੋਰਾਵਰ ਬਣਾਉਂਦਾ ਉਹ ਤੁਹਾਨੂੰ ਨਵਾਂ ਬਲ ਨਵੀਂ ਸਮਰਥ ਦੇ ਕੇ ਉਹ ਕਾਬਾਂ ਦੀ ਤਰ੍ਹਾਂ ਤੁਹਾਨੂੰ ਉੱਚਾ ਉਡਾਉਂਦਾ ਜੋ ਸੇ ਜੀਵਿਤ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਆ ਸੋ ਕਹਿੰਦੇ ਹਾਂ ਕਿ ਪਰਮੇਸ਼ਰ ਤੇਰੀ ਇਸ ਪਲੀ ਦਇਆ ਦੇ ਲਈ ਪਰਮੇਸ਼ਰ ਤੇਰੇ ਅਨੁਗ੍ਰਹਿ ਦੇ ਲਈ ਪਿਤਾ ਜੂ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਇੱਕ ਵਰਫਿਰ ਤੇ ਇੱਕ ਨਵੀਂ ਸੁਬਾ ਦਿਖਾਈ ਹੈ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਇਆ ਮੇਰੀ ਜ਼ੁਬਾਨ ਤੋਂ ਪਰਮੇਸ਼ਰ ਮੈਂ ਤੇਰੇ ਨਾਮ ਦੀ स्तुਤੀ ਤੇਰੇ ਨਾਮ ਦੀ ਆਰਾਧਨਾ ਕਰ ਰਿਹਾ ਪਰਮੇਸ਼ਰ ਖੁਦਾਵਨ ਮੈਂ ਆਪਣਾ ਪਹਿਲਾ ਫਲ ਤੈਨੂੰ ਦਿਨਾ ਪਰਮੇਸ਼ਰ ਮੈਂ ਆਪਣੇ ਬੀਜ ਨੂੰ ਪਰਮੇਸ਼ਰ ਆਪਣੀ ਪ੍ਰਾਰਥਨਾ ਦੇ ਬੀਜ ਨੂੰ ਪਰਮੇਸ਼ਰ ਤੇਰੇ ਘਰ ਦੇ ਵਿੱਚ ਬੋਨਾ ਪਰਮੇਸ਼ਰ ਖੁਦਾਵਨ ਯਹੋਵਾ ਮੈਂ ਜਾਣਦਾ ਕਿ ਤੂੰ ਮੈਨੂੰ ਫਲਦਾਰ ਬਣਾ ਚੁੱਕਿਆ ਪਰਮੇਸ਼ਰ ਤੂੰ ਮੈਨੂੰ ਉਹ ਬਿਰਸ਼ ਬਣਾਇਆ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਜੋ ਰੁੱਤ ਸਿਰ ਆਪਣਾ ਫਲ ਦਿੰਦਾ ਔਰ ਜਦੇ ਪੱਤੇ ਕਦੀ ਨਹੀਂ ਕਮਲਾਉਂਦੇ ਔਰ ਜੋ ਕਰਦੋ ਚੋ ਸਫਲ ਹੁੰਦਾ ਸੋ ਕਹੋ ਕਿ ਪਰਮੇਸ਼ਰ ਮੈਂ ਵਿਸ਼ਵਾਸ ਕਰਦਾ ਜਿੰਨੀ ਵਾਰ ਮੈਂ ਤੇਰੀ ਪ੍ਰੈਜ਼ੈਂਸ ਚ ਆਉਣਾ ਤੂੰ ਮੈਨੂੰ ਫਲਦਾਰ ਕਰਦਾ ਪਿਤਾ ਖੁਦਾਵਾਨ ਹੁਣ ਮੈਂ ਮਰਦਾ ਨਹੀਂ ਮੈਂ ਜੀਵਿਤ ਹਾਂ ਪਰਮੇਸ਼ਰ ਮੇਰੇ ਨਾਲ ਜੁੜੀਆਂ ਚੀਜ਼ਾਂ ਮੇਰੀਆਂ ਜੀਵਿਤ ਆ ਪਿਤਾ ਅੱਜ ਦਾ ਤੇਰਾ ਵਚਨ ਮੈਨੂੰ ਜੀਵਿਤ ਕਰੇਗਾ ਪਰਮੇਸ਼ਰ ਖੁਦਾਵਾਨ ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ ਮੇਰੇ ਰਸਤਿਆਂ ਨੂੰ ਖੋਲੇਗਾ ਪਰਮ ਖੁਦਾਵੰ ਮੇਰੇ ਮਾਰਗਾਂ ਨੂੰ ਖੋਲੇਗਾ ਪਰਮੇਸ਼ਰ ਖੁਦਾਵੰ ਯਹਵਾ ਮੈਂ ਤੇਰੇ ਔਰ ਕਰੀਬ ਆਵਾਂਗਾ ਪਰਮੇਸ਼ਰ ਅੱਜ ਦਾ ਵਚਨ ਮੇਰੇ ਜੀਵਨ ਦੇ ਉੱਤੇ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ ਇਹ ਫਲ ਮੇਰੇ ਜੀਵਨ ਚ ਬਣੇ ਰਹਿਣ ਹੱਡ ਡੈਵਲ ਦੀ ਯੋਜਨਾ ਨੂੰ ਪਿਤਾ ਮੇਰੀ ਪ੍ਰਾਰਥਨਾ ਜੋ ਤੇਰੇ ਲੋਕਾਂ ਦੇ ਵਚਨ ਦੇ ਫਲਾਂ ਨੂੰ ਚੁਰਾਉਣਾ ਚਾਹੁੰਦੀ ਫਲ ਰਹਿਤ ਰੱਖ ਦਿਆਂ ਇਹਨਾਂ ਨੂੰ ਅੱਜ ਉਹਨਾਂ ਦੁਸ਼ਟ ਆਤਮਾ ਤੇ ਮੈਂ ਹੌਲੀ ਗੋਸ ਦੀ ਫਾਈਨਲ ਰੀਲੀਜ਼ ਕਰ ਦਿਆਂ ਪਰਮੇਸ਼ਰ ਤੇਰੇ ਅਭਿਸ਼ੇਕ ਨੂੰ ਤੇਰੀ ਗਲੋਰੀ ਨੂੰ ਤੇਰੇ ਅਨੁਗ੍ਰਹਿ ਨੂੰ ਮੈਂ ਮੰਗਦੀ ਆਂ ਤੇਰੀ ਸਾਮਰਥ ਨੂੰ ਮੈਂ ਮੰਗਦੀ ਆਂ ਪਰਮੇਸ਼ਰ ਤੇਰੇ ਲੋ ਅੱਜ ਦੇ ਤੇਰੇ ਜੀਵਤ ਵਚਨ ਦੇ ਅੱਜ ਦੇ ਰੋਜ਼ ਦੀ ਰੋਟੀ ਦੇ ਲਈ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦੀ ਪਿਤਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਪ੍ਰਭ ਯਸ਼ੂ ਮਸੀਹ ਦੇ ਜੀਵਤ ਨਾਮ ਦੇ ਵਿੱਚ ਸਭ ਬੋਲੋ ਆਮੀਨ ਸੋ ਰੈਡੀ ਹੋ ਜਾਓ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਚਨ ਨੂੰ ਪੜਨ ਦੇ ਲਈ ਉਸ ਉੱਤੇ ਮਨਨ ਕਰਨ ਦੇ ਲਈ ਪਰਮੇਸ਼ਰ ਦੀਆਂ ਗ੍ਰੇਟ ਟੈਸਟਮਨੀਸ ਨੂੰ ਲੈਣ ਦੇ ਲਈ ਪਲ ਪਲੀਆਂ ਗੱਲਾਂ ਨੂੰ ਰਿਸੀਵ ਕਰਨ ਦੇ ਲਈ ਹਾਲੇਲੂਇਆ ਮੈਂ ਆਂਖਾਂ ਕੀ ਮੈਂ ਆਪਣੇ ਚਾਲ ਚਲਨ ਦੀ ਚੌਕਸੀ ਕਰਾਂਗਾ ਭਈ ਕਿਤੇ ਆਪਣੀ ਜੀਬ ਨਾਲ ਪਾਪ ਨਾ ਕਰਾਂ ਜਿੰਨਾ ਚਿਰ ਦੁਸਤ ਮੇਰੇ ਅੱਗੇ ਹੈ ਮੈਂ ਲਗਾਮ ਆਪਣੇ ਮੂੰਹ ਵਿੱਚ ਰੱਖਾਂਗਾ ਚੁੱਪ ਕੀਤਾ ਗੁੰਗਾ ਹੋ ਗਿਆ ਅਤੇ ਭਲਾਈ ਤੋਂ ਵੀ ਚੁੱਪਵਟ ਛੱਡੀ ਅਤੇ ਮੇਰਾ ਸੋਗ ਜਾਗ ਪਿਆ ਮੇਰੀ ਮੇਰਾ ਮਨ ਮੇਰੇ ਅੰਦਰੋਂ ਤੱਪ ਗਿਆ ਮੇਰੇ ਸੋਚਦਿਆਂ ਸੋਚਦਿਆਂ ਅੱਗ ਪੜ ਕੁੱਟੀ ਤਾਂ ਮੈਂ ਆਪਣੀ ਜੀਬ ਤੋਂ ਬੋਲ ਉਠਿਆ ਹੇ ਯਹੋਵਾ ਮੈਨੂੰ ਮੇਰਾ ਉੜਕ ਦੱਸ ਅਤੇ ਇਹ ਵੀ ਕੀ ਮੇਰਾ ਮੇਰੇ ਦਿਨਾਂ ਦੀ ਲੰਬਾਈ ਕਿੰਨੀ ਹੈ ਤਾਂ ਕਿ ਮੈਂ ਜਾਣਾਂ ਕਿ ਮੈਂ ਕਿੱਡਾ ਅਨਿਤ ਹਾਂ ਇੱਕ ਤੈ ਮੇਰੇ ਦਿਨ ਚੱਪਾ ਪਰ ਠਰਾਈ ਹਨ ਅਤੇ ਮੇਰੀ ਉਮਰ ਤੇਰੇ ਅੱਗੇ ਕੁਝ ਹੈ ਹੀ ਨਹੀਂ ਸੱਚਮੁੱਚ ਹਰ ਆਦਮੀ ਭਾਵੇਂ ਸਥਿਰ ਵੀ ਹੋਵੇ ਤਦ ਵੀ ਸਵਾਮਾਤਰੀ ਹੀ ਹੈ ਸੱਚਮੁੱਚ ਮਨੁੱਖ ਛਾਇਆ ਹੀ ਵਾਂਗੂ ਫਿਰਦਾ ਹੈ ਸੱਚਮੁੱਚ ਉਹ ਵਿਅਰਥ ਰੌਲਾ ਪਾਉਂਦਾ ਹੈ ਉਹ ਮਾਇਆ ਜੋੜਦਾ ਹੈ ਪਰ ਨਹੀਂ ਜਾਣਦਾ ਪਈ ਉਹਨੂੰ ਕੌਣ ਸਾਂਭੇਗਾ ਹੁਣ ਏ ਪ੍ਰਭੂ ਮੈਂ ਕਾਦੀ ਉਡੀਕ ਕਰਾਂ ਮੈਨੂੰ ਤੇਰੀ ਹੀ ਆਸ ਐ ਮੇਰੀਆਂ ਸਾਰੀਆਂ ਅਪਰਾਧਾਂ ਤੋਂ ਮੈਨੂੰ ਛੁਡਾ ਮੂਰਖਾਂ ਦਾ ਉਲਾਮਾ ਮੈਨੂੰ ਨਾ ਠਹਿਰਾ ਮੈਂ ਗੁੰਗਾ ਬਣ ਗਿਆ ਮੈਂ ਆਪਣਾ ਮੂੰਹ ਨਾ ਖੋਲਿਆ ਕਿਉਂ ਜੋ ਤੈਹੀਂ ਇਹ ਕੀਤਾ ਹੈ ਆਪਣੀ ਸੱਟ ਨੂੰ ਮੇਤੋਂ ਹਟਾ ਦੇ ਤੇਰੇ ਹੱਥ ਦੀ ਮਾਰ ਨਾਲ ਪਸਮ ਹੋਇਆ ਹਾਂ ਜਦੋਂ ਤੂੰ ਬਦੀ ਦੇ ਕਾਰਨ ਝੜਕ ਚੰਬ ਕੇ ਮਨੁੱਖ ਨੂੰ ਤਾੜਦਾ ਹੈ ਤਦੋਂ ਤੂੰ ਉਹਦੇ ਸੁਪਨਨ ਨੂੰ ਪਤੰਗੇ ਵਾਂਗੂ ਅਲੋਪ ਕਰਦਾ ਹੈ ਸੱਚਮੁੱਚ ਹਰ ਇਨਸਾਨ ਸਵਾਸ ਹੀ ਹੈ हे ਯਹੋਵਾ ਮੇਰੀ ਪ੍ਰਾਰਥਨਾ ਸੁਣ ਅਤੇ ਮੇਰੀ ਦੁਹਾਈ ਵੱਲ ਕੰਨ ਤਰ ਮੇਰੇ ਹੰਝੂਆਂ ਨੂੰ ਵੇਖ ਕੇ ਚੁੱਪ ਨਾ ਕਰ ਕਿਉਂ ਜੋ ਮੈਂ ਤੇਰਾ ਪ੍ਰਦੇਸੀ ਹਾਂ ਅਤੇ ਆਪਣੇ ਸਾਰੇ ਪਿਓ ਦਾਦਿਆਂ ਵਰਗਾ ਮੁਸਾਫਿਰ ਹਾਂ ਮੇਤੋਂ ਅੱਖ ਫੇਰ ਲੈ ਪਾਈ ਮੈਂ ਟਹਿਕਾਂ ਇਸ ਤੋਂ ਪਹਿਲਾਂ ਕਿ ਮੈਂ ਚਲਾ ਜਾਵਾਂ ਅਤੇ ਫਿਰ ਨਾ ਹੋਵਾਂ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਸਸ ਅਸਮਰਤੀ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ ਆਇਦਾ ਤੇਰਾ ਵੱਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਚ ਸੌ ਗੁਣਾ ਫਲ ਹੈ ਕਿ ਆਵੇ ਪਰਮੇਸ਼ਰ ਇਹ ਫਾਲੀ ਨਦੀਆਂ ਜ਼ਿੰਦਗੀਆਂ ਚ ਬਣੀ ਰਹਿਣ ਪਿਤਾ ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ ਇਹਨਾਂ ਦੇ ਵਚਨ ਦੇ ਫਲ ਨੂੰ ਚੁਰਾ ਨਾ ਸਕੇ ਪਰਮੇਸ਼ਰ ਇਹ ਫਲ ਇਹਨਾਂ ਨੂੰ ਜੀਵਿਤ ਕਰਨ ਪਰਮੇਸ਼ਰ ਇਹ ਫਲ ਪਰਮੇਸ਼ਰ ਇਹਨਾਂ ਨੂੰ ਤੇਰੇ ਕਰੀਬ ਲੈ ਕੇ ਆਉਣ ਪਰਮੇਸ਼ਰ ਇਹ ਫਲ ਬਹੁਤਿਆਂ ਵਿੱਚ ਪਰਮੇਸ਼ਰ ਇਹਨਾਂ ਨੂੰ ਉਜਵਲ ਕਰਨ ਜੀਵਿਤ ਕਰਨ ਪਰਮੇਸ਼ਰ ਜੈਵੰਤ ਕਰਨ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਬਣ ਜਾਣ ਪਰਮੇਸ਼ਰ ਖੁਦਾਵਨ ਯਹਵਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਤੇਰੀ ਜੀਵਿਤ ਵਚਨ ਦੇ ਲਈ ਖੁਦਾਵਨ ਖੁਦਾ ਇਸ ਮਹਾਨ ਦਇਆ ਦੇ ਲਈ ਪਰਮੇਸ਼ਰ ਜੋ ਤੂੰ ਹਰ ਰੋਜ਼ ਆਪਣੇ ਬੱਚ ਨੂੰ ਪੇਜ ਕੇ ਸਾਨੂੰ ਚੰਗਿਆ ਕਰਦਾ ਤਾਉਣ ਵਾਲੀਆਂ ਸਾਰੀਆਂ ਤ ਮਾਹੀਆਂ ਤੋਂ ਬਚਾਉਨਾ ਪਿਤਾ ਹਰ ਰੋਜ਼ ਤੂੰ ਖੁਦਾਵਾਨ ਆਪਣੇ ਲੋਕਾਂ ਨਾਲ ਗੱਲ ਕਰਦਾ ਪਰਮੇਸ਼ਰ ਖੁਦਾਵਾਨ ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਤੋ ਉੱਤਰ ਦਿੰਦਾ ਪਰਮੇਸ਼ਰ ਖੁਦਾਵਾਨ ਯਹੋਵਾ ਇਹਨਾਂ ਦੇ ਸਾਰੇ ਕੰਫਿਊਜ਼ਨ ਪਰਮੇਸ਼ਰ ਦੂਰ ਕਰਦਾ ਖੁਦਾਵਾਨ ਤੇਰੇ ਹੈਵਨਲੀ ਇਸ ਜੀਵਨ ਦੀ ਰੋਟੀ ਦੇ ਲਈ ਤੇਰਾ ਧੰਨਵਾਦ ਕਰਦੇ ਸਵਰਗੀ ਮੰਨਾ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਸੋ ਸਭ ਜਣ ਆਪਣੇ ਹੋਟਾਂ ਨੂੰ ਖੋਲ ਕੇ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੋ ਖੁਦਾਵਾਨ ਦੀ ਦਇਆ ਨੂੰ ਮੰਗੋ ਫਾਇਰ ਪ੍ਰਾਰਥਨਾਦ ਲਈ ਆਪਣੇ ਆਪ ਨੂੰ ਰੈਡੀ ਕਰੋ ਆ ਡੈਵਲ ਨੂੰ ਸਤਾਉਣ ਦਾ ਉਹਨੂੰ ਤੰਗ ਕਰਨ ਦਾ ਸਮਾਂ ਆ ਚੁੱਕਿਆ ਵਾ ਉਤੇ ਫਾਇਰ ਰਿਲੀਜ਼ ਕਰਨ ਦਾ ਸਮਾਂ ਆ ਚੁੱਕਿਆ ਵਾ ਸੋ ਤਿਆਰ ਕਰੋ ਸਪਿਰਟ ਨਾ ਪਰ ਕੇ ਆਤਮਾ ਨਾ ਪਰ ਕੇ ਉਹਨਾਂ ਸਭ ਦੁਸ਼ਟ ਆਤਮਾ ਨੂੰ ਅੱਜ ਇਹ ਤਾਡਾ ਟਾਈਮ ਆ ਤੁਹਾਨੂੰ ਪਰਮੇਸ਼ਰ ਨੇ ਅਥਾਰਟੀ ਦਿੱਤੀ ਅਧਿਕਾਰ ਦਿੱਤਾ ਤੁਹਾਨੂੰ ਸਾਮਰਥ ਦਿੱਤੀ ਪਵਿੱਤਰ ਆਤਮਾ ਦੀ ਪਰਪੂਰੀ ਦਿੱਤੀ ਆ ਜਿਸ ਨੇ ਤੁਹਾਨੂੰ ਅੱਜ ਤੱਕ ਤੰਗ ਰੱਖਿਆ ਹੁਣ ਤੁਸੀਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਹੋ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਤੜੇ ਕੋ ਅਧਿਕਾਰ ਜਾਂ ਤੜੇ ਤੁਸੀਂ ਪਵਿੱਤਰ ਆਤਮਾ ਪਾਏ ਹੋਏ ਲੋਗ ਤੁਸੀਂ ਮਸਾ ਨਾ ਪਰੇ ਲੋਗ ਜਿਹਨੇ ਡੈਵਲ ਨੇ ਤੁਹਾਨੂੰ ਤੰਗ ਕੀਤਾ ਅਜ ਤੁਹਾਡਾ ਸਮਾਂ ਕੀ ਤੁਸੀਂ ਉਹਨੂੰ ਤੰਗ ਕਰਨਾ ਅਗਰ ਤੁਸੀਂ ਉਹਦੀ ਪ੍ਰੈਜ਼ੈਂਸ ਨਾਲ ਸੀਰੀਅਸ ਆ ਤੁਸੀਂ ਉਹਦੇ ਆਤਮਾ ਨਾਲ ਭਰਪੂਰਾਂ ਪਵਿੱਤਰਤਾ ਵਿੱਚ ਚੱਲਣ ਵਾਲੇ ਚੱਲਣ ਵਾਲੇ ਲੋਗਿਆਂ ਪਰਮੇਸ਼ਰ ਦੇ ਨਾਲ ਜੁੜੇ ਹੋਏ ਦੇ ਵਚਨ ਨੂੰ ਪੂਰਾ ਕਰਨ ਵਾਲੇ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਨ ਵਾਲੇ ਲੋਗਿਆਂ ਤੇ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਵ ਨਹੀਂ ਛੱਡਣ ਵਾਲਾ ਮੇਰਾ ਵਿਸ਼ਵਾਸ ਹੈ ਜਿਨ੍ਹਾਂ ਲੋਗ ਇਹਨਾਂ ਵਰਡ ਨੂੰ ਪੂਰਾ ਕਰਨ ਵਾਲੇ ਆ ਤੇ ਪਰਮੇਸ਼ਰ ਆਪਣੇ ਅਨੁਗ੍ਰੰਦ ਨੂੰ ਤੁਹਾਡੀਆਂ ਜ਼ਿੰਦਗੀਆਂ ਤੋਂ ਕਦੀ ਨਾ ਰੋਕੇਗਾ ਤੁਹਾਨੂੰ ਕੋਈ ਹਰਾ ਨਾ ਸਕੇਗਾ ਤੁਹਾਡੀ ਲਾਈਫ ਦੇ ਉੱਤੇ ਨਾ ਕੋਈ ਪਾਪ ਨਾ ਕੋਈ ਬੁਰਾਈ ਨਾ ਕੋਈ ਡੈਵਲ ਨਾ ਕੋਈ ਜਾਦੂ ਟੋਣਾ ਨਾ ਕੋਈ ਕਰਜ਼ਾ ਨਾ ਕੋਈ ਫੇਲਿਅਰ ਨਾ ਕੋਈ ਨੌਨਸੈਂਸ ਕੋਈ ਤਾਕਤ ਤੁਹਾਡੇ ਖਿਲਾਫ ਖੜੀ ਨਹੀਂ ਹੋ ਸਕਦੀ ਸੋਕਾ ਉਹ ਕੀ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਸਮਰਥੀ ਖੁਦਾਵਨ ਮੈਂ ਆਤਮਾ ਨਾਲ ਪਰ ਕੇ ਬੁੱਧੀ ਨਾਲ ਪਰ ਕੇ ਪਰਮੇਸ਼ਰ ਤੇਰੀ ਆਤਮਾ ਨਾਲ ਸਾਮਤ ਨਾਲ ਪਰ ਕੇ ਪਰਮੇਸ਼ਰ ਖੁਦਾਵਨ ਮੈਂ ਪ੍ਰਾਰਥਨਾ ਕਰਦਾ ਆਪਣੇ ਅਧਿਕਾਰਾਂ ਨੂੰ ਯੂਜ਼ ਕਰਦਿਆਂ ਹਾਂ ਯੇਸ਼ੂ ਮਸੀਹ ਦੇ ਨਾਮ ਦੇ ਚ ਹਰ ਇੱਕ ਕੋ ਆਤਮਾ ਪਰਮੇਸ਼ਰ ਜੋ ਮੇਰੀ ਡੈਸਟਨੀ ਦੇ ਖਿਲਾਫ ਆ ਮੇਰੀ ਲਾਈਫ ਦੇ ਖਿਲਾਫ ਆ ਮੇਰੇ ਬੱਚਾ ਦੇ ਮੇਰੇ ਹਸਬੰਡ ਦੀ ਮੇਰੀ ਵਾਈਫ ਦੇ ਮੇਰੇ ਕਰਾਨੇ ਦੀ ਡੈਸਟਨੀ ਦੇ ਖਿਲਾਫ ਆ ਜੋ ਮੇਰੇ ਔਰ ਮੇਰੇ ਪਰਮੇਸ਼ਵਰ ਦੇ ਵਿੱਚ ਆ ਜਿੰਨੀਆਂ ਦੁਸ਼ਟ ਆਤਮਾ ਜਿੰਨਿਏ ਪਾਪ ਜਿੰਨੀਆਂ ਬੁਰਾਈਆਂ ਪਰਮੇਸ਼ਰ ਜੋ ਮੈਨੂੰ ਤੇਰੇ ਤੋਂ ਅਲੱਗ ਕਰਦੀਆਂ ਮੇਰੇ ਕਰਾਨੇ ਨੂੰ ਮੇਰੇ ਪਰਿਵਾਰ ਮੇਰੇ ਬੱਚਿਆਂ ਨੂੰ ਅੱਜ ਮੈਂ ਅਧਿਕਾਰਾਂ ਦੇ ਨਾਲ ਖੁਦਾਵਨ ਪ੍ਰਾਰਥਨਾ ਕਰਦਾ ਔਰ ਮੈਂ ਡਾਂਟਦਾ ਹਾਂ ਦੁਸ਼ਟ ਆਤਮਾ ਨੂੰ ਨਾ ਸਭ ਪਾਪ ਦੀਆਂ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਦੀ ਆਗ gutre a gutre a कुत्रे आग कुत्रे आग कुत्रे आग कुत्रे आग कुत्रे आग कुत्रे कवो कि डेवल मेरे कराने चो मेरी लाइफ चो मेरे बच्चा चो मेरे हस्बैंड चो आउट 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 आई कमांड यू इन द नेम ऑफ जीसस मैं तेनु कमांड करदा निकल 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 मेरे परिवार चो मेरे घर चो मेरे बच्चा चो आउट हो मेरी डेस्टिनी चो आउट हो आउट हो आउट हो आउट हो इन द नेम ऑफ जीसस रे बोरोशे के ते रे बोरोशे के ते रे बेरे ਕਿ ਤੇ ਨਲੇਰੇ ਬਰੇ ਕਮੋ ਕੀ ਹਾਰੇ ਕੋ ਆਤਮਾ ਜੋ ਮੈਨੂੰ ਕੰਫਿਊਜ਼ ਕਰਦਾ ਔਰ ਮੇਰੇ ਫੇਥ ਨੂੰ ਕਮਜ਼ੋਰ ਕਰਦਾ ਮੇਰੇ ਬੱਚਾ ਦੇ ਮੇਰੇ ਹਸਬੰਡ ਮੇਰੀ ਵਾਈਫ ਦੇ ਫੇਥ ਨੂੰ ਕਮਜ਼ੋਰ ਕਰਦਾ ਔਰ ਸਾਨੂੰ ਬੈਕ ਸਲਾਈਡ ਕਰਨਾ ਚਾਹੁੰਦਾ ਸਾਨੂੰ ਪਰਮੇਸ਼ਰ ਦੇ ਕਾਰ ਵਿੱਚ ਜਾਣ ਤੋਂ ਰੋਕਣਾ ਚਾਹੁੰਦਾ ਔਰ ਰੋਕ ਰਿਹਾ ਅਜੋਨਾ ਸਭ ਦੁਸ਼ਟ ਆਤਮਾ ਜੋਤੇ ਪਵਿੱਤਰ ਆਤਮਾ ਦੀ ਆਗ ਕੁੱਤਰੇ ਆਗ

ਮਦੀ ਆਗ ਨੂੰ ਰਿਲੀਜ਼ ਕਰਦਾ ਹਰ ਉਸ ਸ਼ੈਤਾਨੀ ਹੱਥ ਨੇ ਅੱਖ ਨੇ ਪਰਮੇਸ਼ਰ ਜਿਨੇ ਮੈਨੂੰ ਦੇਖਿਆ ਮੈਨੂੰ ਛੂਇਆ ਸ਼ੈਤਾਨੀ ਖਾਣਾ ਜੋ ਮੇਰੇ ਅੰਦਰ ਮੇਰੇ ਘਰ ਪਰਿਵਾਰ ਮੇਰੇ ਬੱਚਿਆਂ ਦੇ ਅੰਦਰ ਗਿਆ ਅੱਜ ਉਹਦੇ ਸਾਰੇ ਅਸਰ ਨੂੰ ਮੈਂ ਆਪਣੀ ਲਾਈਫ ਚੋਂ ਖਤਮ ਕਰਦਾ ਡੈਵਲ ਅਜਤੇ ਤੇ ਪਵਿੱਤਰ ਆਤਮਾ ਦੀ ਆਗ ਕੁੱtre ਆਗ ਕੁੱtre ਆਗ ਕੁੱtre ਆਗ ਕੁੱtre ਆਗ ਕੁੱtre ਔਰ ਪਰਮੇਸ਼ਰਨ ਮੇਰੀ ਪ੍ਰਾਰਥਨਾ ਵਿੱਚ ਯੇਸ਼ੂ ਮਸੀਹ ਦੇ ਨਾਮ ਦੇ ਚ जिन्ने ਲੋਕ ਅgetElementById ਪ੍ਰਾਰਥਨਾ ਨੂੰ ਸੁਣ ਰਹੇ ਹਰ ਤੁਸੀਂ ਸ਼ੈਤਾਨੀ ਖਾਣੇ ਖਾਦੇ ਆ ਅੱਜ ਉਹਨਾਂ ਸਭ ਖਾਣਿਆਂ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਆ ਔਰ ਉਹ ਸਾਰੀਆਂ ਦੁਸ਼ਟ ਆਤਮਾ ਵੋਮਿਟਿੰਗ ਦੇ ਦੁਆਰਾ ਬਾਹਰੋਂ ਉਹ ਸਾਰਾ ਸ਼ੈਤਾਨੀ ਖਾਣਾ ਬਾਹਰ ਆਵੇ ਡੈਵਲ ਆਊਟ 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 ਇਨ ਦਾ ਨੇਮ ਆਫ ਜੀਸਸ ਆਪਣੇ ਬਾਡੀ ਤੇ ਹੱਥ ਰੱਖੋ ਔਰ ਕਮਾਂਡ ਕਰੋ ਹਰ ਇੱਕ ਉਸ ਸ਼ੈਤਾਨੀ ਤਾਂ ਖਾਣਾ ਜਾਦੂ ਟੋਣਾ ਮੇਰੀ ਬਾਡੀ ਚੋਂ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਹਰ ਸ਼ਤਾਨੀ ਖਾਣਾ ਬਾਹਰ ਆਵੇ ਉਸ ਉੱਤੇ ਪਵਿੱਤਰ ਆਤਮਾ ਦੀ ਅਗੁਤਰੇ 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 ਡੈਵਲ ਕਮ ਆਊਟ ਇਨ ਦਾ ਨੇਮ ਆਫ ਜੀਜ਼ਸ ਇਨਾਂ ਦੀਆਂ ਬਾਡੀਜ਼ ਨੂੰ ਛੱਡ ਔਰ ਨਿਕਲ ਇਨਾਂ ਦੇ ਬੱਚਿਆਂ ਨੂੰ ਛੱਡ ਔਰ ਨਿਕਲ ਇਨਾਂ ਦੇ ਹਸਬੰਡ ਵਾਈਫ ਇਨਾਂ ਦੇ ਪਰਿਵਾਰਾਂ ਨੂੰ ਛੱਡ ਔਰ ਨਿਕਲ ਹਰ ਸ਼ਤਾਨੀ ਖਾਣੇ ਦੇ ਉੱਤੇ ਪਵਿੱਤਰ ਆਤਮਾ ਦੀ ਕੁਤਰੇ ਆਹ ਕੁਤਰੇ ਆਹ ਕੁਤਰੇ ਆਹ ਕੁਤਰੇ ਹਰਸ਼ਿਆ ਤਾਨੀ ਹੱਥ ਨੇ ਜੇ ਨਾ ਨੇ ਤੁਹਾਨੂੰ ਛੂਆ ਆਜੋ ਹੱਥ ਜਲ ਕੇ ਨਾਸ਼ ਹੋ ਜਾਣ ਉਹ ਹੱਥਾਂ ਦੇ ਉੱਤੇ ਉਸ ਦੇਖਣ ਦੇ ਉੱਤੇ ਪਵਿੱਤਰ ਆਤਮਾ ਦੀ ਆਹ ਕੁਤਰੇ ਆਹ ਕੁਤਰੇ ਆਹ ਕੁਤਰੇ ਆਹ ਕੁਤਰੇ ਆਹ ਕੁਤਰੇ ਜਿੰਨੀਆਂ ਦੁਸ਼ਟ ਆਤਮਾ ਤਾਨੂੰ ਰਿਲੋਂਦੀਆਂ ਵਾਂ ਜਿੰਨਿਆ ਜਿੰਨੇ ਕਾਰਨ ਇਹ ਤੜੀ ਜ਼ਿੰਦਗੀ ਤੇ ਉਤੇ ਰੋਂਦਾ ਅੱਜ ਉਹਨਾਂ ਸਭ ਕਾਰਨ ਦੇ ਉਤੇ ਰੁਲਾਉਣ ਵਾਲੀਆਂ ਗੰਦੀਆਂ ਆਤਮਾ ਦੇ ਉਤੇ ਨਿਰਾਸ਼ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉਤੇ ਤੁਹਾਨੂੰ ਕਮਜ਼ੋਰ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉਤੇ ਖੁਦਾਵੰ ਤੇਰੇ ਪਵਿੱਤਰ ਆਤਮਾ ਦੀ ਆਕੁਤਰੇ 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 ਡੈਵਲ ਆਊਟ ਇਨ ਦਾ ਨੇਮ ਆਫ ਜੀਸਸ ਕਿਉਂਕਿ ਪਰਮੇਸ਼ਵਰ ਦੇ ਲੋਕਾਂ ਦਾ ਅਨੰਦ ਉਸ ਹੈਵਨ ਤੋਂ ਬਿਲੋਂਗ ਕਰਦਾ ਔਰ ਮੈਂ ਆਪਣੀ ਪ੍ਰਾਰਥਨਾਵਾਂ ਅੱਜ ਤੋ ਬਾਤ ਤੁਸੀਂ ਹੱਸੋਗੇ ਤੁਹਾਡਾ ਆਨੰਦ ਯਹਵਾ ਪਰਮੇਸ਼ਰ ਵੱਲੋਂ ਹੋਵੇਗਾ ਜਿਹਨੂੰ ਕੋਈ ਵੀ ਅੰਧਕਾਰ ਦੀ ਸ਼ਤਾਨੀ ਤਾਕਤ ਦੁਨੀਆ ਦੀ ਕੋਈ ਤਾਕਤ ਖਤਮ ਨਾ ਕਰ ਪਾਵੇਗੀ ਉਹ ਆਨੰਦ ਤੁਹਾਡੀਆਂ ਜ਼ਿੰਦਗੀਆਂ ਤੁਹਾਡੇ ਘਰਾਂ ਪਰਿਵਾਰ ਤੁਹਾਡੀ ਮੈਰਿ ਲਾਈਫ ਚ ਐਂਟਰ ਕਰੇ ਤਾੜੀ ਰਿਲੇਸ਼ਨਸ਼ਿਪ ਦੇ ਵਿੱਚ ਐਂਟਰ ਕਰੇ ਤੁਹਾਡੇ ਬੱਚਾਂ 'ਚ ਐਂਟਰ ਕਰੇ ਤੁਹਾਡੇ ਹਸਬੰਦ ਤੁਹਾਡੀ ਵਾਈਫ ਤੁਹਾਡੀ ਫੈਮਲੀ 'ਚ ਐਂਟਰ ਕਰੇ ਅਜ ਤੋਂ ਬਾਅਦ ਜਿੰਨੇ ਹਸਬੰਦ ਵਾਈਫ ਹੈ ਮੇ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਅਜ ਤੋਂ ਬਾਅਦ ਤੁਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕਰ ਪਾਓਗੇ ਆਨੰਦ ਪਰਮੇਸ਼ਰ ਤੁਹਾਡੀਆਂ ਲਾਈਫ 'ਮਾਂ ਤੇ ਰਿਲੀਜ਼ ਕਰੇ ਹਰ ਮਿਸਅੰਡਰਸਟੈਂਡਿੰਗ ਦਾ ਆਤਮਾ ਕਲੇਸ਼ ਦਾ ਆਤਮਾ ਜੋ ਤੁਹਾਨੂੰ ਇੱਕ ਦੂਜੇ ਨੂੰ ਸਮਝਣ ਤੋਂ ਰੋਕਦੀਆਂ ਦੁਸ਼ਟ ਆਤਮਾ ਤੁਹਾਡੀਆਂ ਬੋਲੀਆਂ ਨੂੰ ਅਲੱਗ ਕਰਦੀਆਂ ਵਾ ਅਜੋਨਾ ਸਭ ਦੁਸ਼ਟ ਆਤਮਾ ਦੇ ਉੱਤੇ ਹਰ ਕਪਲ ਦੇ ਵਿੱਚੋਂ ਮੈਂ ਕਮਾਂਡ ਕਰਦੀ ਕਿ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਹਰ ਕਲੇਸ਼ ਕਰਨ ਵਾਲੀ ਗੰਦੀ ਆਤਮਾ ਦੇ ਉੱਤੇ ਤੁਹਾਨੂੰ ਇੱਕ ਮਨ ਹੋਣ ਤੋਂ ਰੋਕਣ ਵਾਲੀ ਗੰਦੀ ਆਤਮਾ ਦੇ ਟਾੜੀਆਂ ਬੋਲੀਆਂ ਨੂੰ ਅਲੱਗ-ਅਲੱਗ ਕਰਨ ਕਰਨ ਵਾਲੀ ਗੰਦੀ ਆਤਮਾ ਦੇ ਉੱਤੇ ਪਵਿੱਤਰ ਆਤਮਾ ਤੇਰੀ ਆਖ ਕੁਤਰੇ ਆਖ ਕੁਤਰੇ ਆਖ ਕੁਤਰੇ ਆਖ ਕੁਤਰੇ ਆਖ ਕੁਤਰੇ ਆਖ ਕੁਤਰੇ ਡੈਵਲ ਮੈਥੇ ਇਨ ਇੱਕ-ਇੱਕ ਮੇਰੀ ਲਾਈਫ ਜੋ ਮੈਂ ਤੈਨੂੰ ਬਾਹਰ ਕੱਢਦੀ ਆ ਕਿ ਕਪਲ ਚੋਂ ਆਈ ਕਮਾਂਡ ਯੂ ਇਨ ਦਾ ਨੇਮ ਆਫ ਜੀਜ਼ਸ ਆਊਟ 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 ਯੇਸ਼ੂ ਮਸੀਹ ਦੇ ਨਾਮ ਦੇਜ ਰੇਪੋ ਰੋਯੋਕੋਤੋ ਨੋ ਲੋਰੋ ਬੋਰੋਸ਼ੇਕ ਕੇ ਤੇਨੇ ਲੇ ਰੇਬੇ ਰੇਪੋ ਰੋਯੋਕੋਤੋ ਨੋ ਲੋਰੋ ਬੋਰੋਸ਼ੇਕ ਕੇ ਤੇਨੇ ਲੇ ਰੇਬੇ ਪਿਤਾ ਮੇਰੀ ਪ੍ਰਾਰਥਨਾ ਦੇ ਲੋਕ ਜਿਨੇ ਬਿਮਾਰੀਆਂ ਦੀਸ ਪ੍ਰਾਰਥਨਾ ਨੂੰ ਸੁਣ ਰਿਹਾ ਤੇਰਾ ਬਿਸ਼ੇਕ ਉਹਨਾਂ ਨੂੰ ਟੱਚ ਕਰੇ ਤੇਰਾ ਬਿਸ਼ੇਕ ਦੇ ਕਾਰਨ ਸਾਰੀਆਂ ਬਿਮਾਰੀਆਂ ਟੁੱਟ ਜਾਣ ਸਾਰਾ ਪਾਰੀ ਪਨੀਰ ਨੂੰ ਛੱਡ ਕੇ ਜਾਵੇ ਜਕੜਿਆ ਪੰਨੇਨਾ ਨੂੰ ਛੱਡ ਕੇ ਜਾਵੇ ਹਰ ਇੱਕ ਜਾਦੂ ਟੋਣੇ ਤੋਂ ਆਜ਼ਾਦ ਹੋ ਜਾਓ ਆਜ਼ਾਦ ਹੋ ਜਾਓ ਪਵਿੱਤਰ ਆਤਮਾ ਦੀ ਸਾਮਰਤਾ ਨੂੰ ਟੱਚ ਕਰੇ ਹਰ ਜਾਦੂ ਟੋਣਾ ਆਊਟ ਹੋਵੇ ਹਰ ਦੁਸ਼ਟ ਆਤਮਾ ਦੇਤੇ ਹੌਲ ਗੋਸ ਦੀ ਫਾਇਰ ਉtre ਹਰ ਜਾਦੂ ਟੋਣੇ ਤੇ ਦੁਸ਼ਟ ਆਤਮਾ ਦੇਤੇ ਹੌਲ ਗੋਸ ਦੀ ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਅੱਜ ਸਾਰੇ ਰੋਗ ਟੜੀਆਂ ਜ਼ਿੰਦਗੀਆਂ ਟੜੀਆਂ ਬਾਡੀਆਂ ਚੋਂ ਆਊਟ ਹੋ ਜਾਣ ਆਊਟ ਹੋ ਜਾਣ ਆਊਟ ਹੋ ਜਾਣ ਆਊਟ ਹੋ ਜਾਣ ਔਰ ਰਾਈਟ ਨਾਓ ਤੁਹਾਡੀ ਬਾਡੀ ਯਸ਼ ਮਸੀ ਦੇ ਨਾਮ ਦੇ ਚ ਕੁਮ कम्प्लीट हीलिंग नु रिसीव करें रिसीव करो कहो कि यीशु मैं तेरे कोड़े खान नाल चंगा हो चुकया मैं चंगा हो चुकया मैं कंप्लीट हो हील्ड हो चुकया परमेश्वर ਕੁਦਾਵਨ ਤੇਰੇ ਲੋਕਾਂ ਦੀਆਂ ਰਿਪੋਰਟਸ ਨਾਰਮਲਿਆਨਾਂ ਦੀਆਂ ਬਾਡੀਜ਼ ਪਰਮਿਸ਼ਨਾਂ ਦੇ ਇਹਨਾਂ ਦੀਆਂ ਦੇਹੀਆਂ ਬੱਲ ਪਾਉਣ ਪਰਮਿਸ਼ਨ ਇਹਨਾਂ ਦੇ ਸ਼ਰੀਰ ਬੱਲ ਪਾਉਣ ਪਿਤਾ ਔਰ ਇਹ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣ ਇਹਨਾਂ ਦੀਆਂ ਗੱਡੀਆਂ ਵਾਹਿਕਲਸ ਨੂੰ ਮੇਰੇ ਲਹੂ ਚ ਛਿਪੋਣ ਨੇ ਡਾਕੂਮੈਂਟਸ ਪਰਮਿਸ਼ਨ ਫੇਵਰ ਪਾਉਣ ਇਹਨਾਂ ਦੀਆਂ ਫਾਈਲ ਪਾਸਪੋਰਟਸ ਪਰਮਿਸ਼ਨ ਨੂੰ ਲਾਸਟ 10 ਪਰਮਿਸ਼ਨ ਜਿੰਨੇ ਵੀ ਡਾਕੂਮੈਂਟਸ ਇਹਨਾਂ ਨੇ ਅਪਲਾਈ ਕੀਤੇ ਆ ਪਰਮਿਸ਼ਨ ਜਿੱਥੇ ਕਿੱਥੇ ਵੀ ਆਫ ਫਾਈਲਸ ਡਾਕੂਮੈਂਟਸ ਪਰਮਿਸ਼ਨ ਤੇਰਾ ਗ੍ਰੇਸ ਉਨਤੇ ਤੇਰਾ ਫੇਵਰ ਤੇ ਡਿਲੇ ਨੂੰ ਖੜ ਕੇ ਜਾਵੇ ਔਰ ਜਿਨਨੇ ਜੌਬ ਦੀ ਤਲਾਸ਼ ਵਿੱਚ ਜਾਂ ਕੰਮ ਦੀ ਤਲਾਸ਼ ਵਿੱਚ ਜਾਂ ਪਰਮੇਸ਼ਾ ਤੇਰਾ ਆਤਮਾ ਨਾਲ ਨੂੰ ਟੱਚ ਕਰੇ ਪਰਮੇਸ਼ਾ ਅੱਜ ਇਸ ਪ੍ਰਾਰਥਨਾ ਤੋਂ ਬਾਅਦ ਪਰਮੇਸ਼ਾ ਗੁੱਡ ਨਿਊਜ਼ ਨੂੰ ਲੈ ਇਹਨਾਂ ਦੇ ਜੌਬ ਦੇ ਰਸਤੇ ਨੂੰ ਖੋਲ ਦੇ ਪਵਿੱਤਰ ਆਤਮਾ ਸਾਰੇ ਬੰਦ ਰਸਤੇ ਖੋਲ ਦੇ ਪਵਿੱਤਰ ਆਤਮਾ ਬਾਈ ਦਾ ਪਾਵਰ ਆਫ ਦਾ ਹੌਲੀ ਗੋਸ ਲਾਰਡ ਕੁਦਾਵਨ ਤੇਰੀ ਦਾਇਆ ਨਾਲ ਨੂੰ ਕੇਰੇ ਪਰਮੇਸ਼ਰ ਰੱਖੀਆਂ ਜੌਬ ਦੇ ਨਾਲ ਇਹਨਾਂ ਨੂੰ ਬles ਕਰਾ ਛੇ ਕੌਂਟਰੈਕਟਸ ਦੇ ਨਾਲ ਬles ਕਰ ਅੱਛੇ ਆਪਣੀਆਂ ਪ੍ਰੋਪਰਟੀਆਂ ਦੇ ਨਾਲ ਇਹਨਾਂ ਨੂੰ ਬles ਕਰ ਆਪਣੇ ਕਰਾਂ ਦੇ ਨਾਲ ਇਹਨਾਂ ਨੂੰ ਬles ਕਰ ਹਰ ਕੰਫਿਊਜ਼ਨ ਇਹਨਾਂ ਨੂੰ ਛੱਡ ਕੇ ਜਾਵੇ ਯੇਸ਼ੂ ਮਸੀਹ ਦੇ ਨਾਮ ਦੇਜ ਪਿਤਾ ਇਹਨਾਂ ਦੇ ਬੱਚਾ ਨੂੰ ਮੈਂ ਤੇਰੇ ਲਹੂ 'ਚ ਛਿਪੋਨੀਆ ਇਹਨਾਂ ਦੇ ਫਾਈਨੈਂਸ ਨੂੰ ਮੈਂ ਤੇਰੇ ਲਹੂ 'ਚ ਛਿਪੋਨੀਆ ਹਰ ਖੰਮ ਵਾਲੀ ਗੰਦੀ ਆਤਮਾ ਨੂੰ ਮੈਂ ਛਿੜਕਦੀ ਆ ਪਵਿੱਤਰ ਆਤਮਾ ਦੀ ਅੱਗ ਸੋਤੇ ਉੱtre ਪਰਮੇਸ਼ਰ ਤੇਰੇ ਲੋਗ ਲੈਣ ਵਾਲੀ ਨਹੀਂ ਬਲਕਿ ਦੇਣ ਵਾਲੇ ਹੋ ਜਾਣ ਖੁਦਾਵਨ ਔਰ ਜਿੱਦਾਂ ਹੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੋਂਦੇ ਤੇਰੇ ਕੱਦ ਦੇ ਵਿੱਚ ਤੇਰੇ ਕੰਮਾਂ ਦੇ ਲਈ ਤੇਰੇ ਸੂ ਸਮਾਚਾਰ ਦੇ ਲਈ ਪਰਮੇਸ਼ਰ ਬੋਂਦਿਆ ਖੁਦਾਵਨ ਤੇਰੀ ਸਮਰਥ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਕਾਰਿਆ ਕਰੇ ਖੁਦਾਵਨ ਤੇਰਾ ਮੱਸਾ ਇਹਨਾਂ ਦੇ ਉੱਤੇ ਆਵੇ ਪਿਤਾ ਬੰਦਨ ਤੋੜੇ ਪਰਮੇਸ਼ਰ ਕਰਸ ਤੋੜੇ ਯੀਸ਼ੂ ਮਸੀਹ ਦੇ ਨਾਮ ਦੇ ਚ ਪਿਤਾ ਤੇਰਾ ਫੇਵਰ ਇਹਨਾਂ ਦੇ ਉੱਤੇ ਉਤਰੇ ਖੁਦਾਵਨ ਅੱਜ ਦੇ ਇਹਨਾਂ ਦੇ ਸਾਰੇ ਕੰਮ ਸਫਲ ਕਰ ਮੁਬਾਰਕ ਕਰ ਫਲਦਾਰ ਬਣਾ ਪਰਮੇਸ਼ਰ ਸਾਰੀਆਂ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਣ ਸਾਰੀਆਂ ਬੈਡ ਨਿਊਜ਼ ਕੈਨਸਲ ਐਕਸੀਡੈਂਟਲੀ ਸਪਿਰਿਟ ਕੈਨਸਲ ਡੈੱਥ ਦੀਆਂ ਗੰਦੀਆਂ ਆਤਮਾ ਨੂੰ ਮੈਂ ਕੈਨਸਲ ਕਰਦੀ ਤੇਰੇ ਗ੍ਰੇਸ ਤੇਰੇ ਅਨੁਗ੍ਰਾਹ ਨੂੰ ਇੱਕ ਇੱਕ ਜਨ ਦੀ ਲਾਈਵ ਦੇ ਉੱਤੇ ਮੰਗਦੀ ਇਹਨਾਂ ਦੀਆਂ ਗੱਡੀਆਂ ਵਾਹਿਕਲਸ ਨੂੰ ਇਹਨਾਂ ਦੇ ਸਾਰੇ ਸਫ਼ਰ ਤੇਰੇ ਨਾਮ ਚ ਮੁਬਾਰਕ ਹੋਣ ਤੇਰੇ ਲਹੂ ਚ ਚ ਇਨਾ ਨੂੰ ਗ੍ਰੇਸ ਦੇ ਇੱਕ ਇੱਕ ਜਾਨ ਨੂੰ ਪਰਮੇਸ਼ਰ ਤੇਰੇ ਕੰਮਾਂ ਦੇ ਲਈ ਬੋਨ ਦਾ ਪਰਮੇਸ਼ਰ ਚਾਹੇ ਨਾ ਕੋ ਹੈ ਨਹੀਂ ਹੈ ਪਰਮੇਸ਼ਰ ਇਹਨਾਂ ਨੂੰ ਦਲੇਰ ਕਰ ਪਰਮੇਸ਼ਰ ਯ ਆਪਣੀਆਂ ਦਸਵੰਨ ਪੇਟਾਂ ਪਰਮੇਸ਼ਰ ਤੇਰੇ ਮੋਦੀਖਾਨੇ ਵਿੱਚ ਲਿਆਉਣ ਔਰ ਪਿਤਾ ਤੇਰੀਆਂ ਬਰਕਤਾਂ ਜੋ ਤੈਨਾਂ ਦੇ ਲਈ ਰੱਖੀਆਂ ਖੁਦਾਵਾਨ ਉਹਨਾਂ ਨੂੰ ਦੇਖ ਪਾਉਣ ਪਰਮੇਸ਼ਰ ਔਰ ਸਭ ਜਨ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਇਨਾ ਪ੍ਰਾਰਥਨਾਵਾਂ ਨੂੰ ਔਰ ਵੀ ਸ਼ੇਅਰ ਕਰਨਾ ਔਰ ਅੱਤਕ ਪਹੁੰਚਾਣਾ ਤਾਂਕਿ ਜਿਨ੍ਹਾਂ ਨੂੰ ਪ੍ਰਾਰਥਨਾਵਾਂ ਨਹੀਂ ਕਰਨੀਆਂ ਆਉਂਦੀਆਂ ਉਹ ਕਰ ਸਕਣਗੇ ਉਹ ਸਿੱਖ ਪਾਉਣਗੇ ਪਰਮੇਸ਼ਰ ਨੇ ਅਨੁਗ੍ਰਹਿ ਨੂੰ ਲੈ ਪਾਉਣਗੇ ਕਿਉਂਕਿ ਤੁਹਾਡਾ ਕੰਮ ਹੈ ਇਸ ਨੂੰ ਸਮਾਚਾਰ ਹੈ ਜੋ ਤੁਸੀਂ ਫਲਾਉਣਾ ਜਿਸ ਤਰ੍ਹਾਂ ਪਰਮੇਸ਼ਰ ਨੇ ਤੁਹਾਡੇ ਤੇ ਦਇਆ ਕੀਤੀ ਉਸੇ ਤਰ੍ਹਾਂ ਹੋਰਾਂ ਤੇ ਉਹ ਦਇਆ ਕਿਰਪਾ ਹੋਰਾਂ ਤੱਕ ਵੀ ਪਹੁੰਚੇ ਉਹਨਾਂ ਨੂੰ ਕੇਰੇ ਦਇਆ ਤੇ ਕਿਰਪਾ ਇਹ ਤੁਹਾਡਾ ਹੋਮਵਰਕ ਹੈ ਤੁਸੀਂ ਇਹਨੂੰ ਕਰਨਾ ਵਾ ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਵ ਨਹੀਂ ਛੱਡਣ ਵਾਲੇ ਸੋ ਜੁੜੇ ਰਹਿਣਾ ਫੇਥਫੁਲੀ ਇਹਨਾਂ ਅਨੋਇੰਟਿੰਗ ਦੇਣਾ ਕਿਉਂਕਿ ਇਹ ਅਨੋਇੰਟਿੰਗ ਤੁਹਾਡੀ ਲਾਈਫ ਚ ਤੁਹਾਨੂੰ ਤਨ ਸੁਪਰ ਡੂਪਰ ਬlesਡ ਕਰ ਰਹੀ ਆ ਕਿਉਂਕਿ ਅਸੀਂ ਖੁਦ ਬlesਡ ਹੋ ਰਹੇ ਆਂ ਔਰ ਆਪਣੀਆਂ ਟੈਸਟਮਨੀ ਸ਼ੇਅਰ ਕਰਨਾ ਨਾ ਭੁੱਲਣਾ ਪਰਮੇਸ਼ਰ ਦੀ ਮਾਹਿਮਾ ਦੇ ਲਈ ਅੱਗੇ ਆਉਣਾ ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਜਦੋਂ ਤੁਸੀਂ ਇੱਕ ਟੈਸਟਮਨੀ ਦਿੰਦੇ ਆਂ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਆਪਣੇ ਹੈਵਨ ਨੂੰ ਖੋਲ ਕੇ 100 ਟੈਸਟਮਨੀ ਲੈ ਕੇ ਬੈਠਿਆ ਤਾਂਕਿ ਪਰਮੇਸ਼ਰ ਦੀ ਮਾਹਿਮਾ ਹੋ ਸਕੇ ਉਹਦੇ ਨਾਮ ਨੂੰ ਜਲਾਲ ਮਿਲੇ ਸੋ ਹਮੇਸ਼ਾ ਤਿਆਰ ਰਹਿਣਾ ਮਾਰਨਿੰਗਸ ਪ੍ਰਾਰਥਨਾ ਦੇ ਲਈ ਉਹਦੇ ਪਵਨ ਦੇ ਵਿੱਚ ਆਉਣ ਦੇ ਲਈ ਕਿਸੇ ਚੀਜ਼ ਤੇ ਨੂੰ ਆਪਣੀ ਜ਼ਿੰਦਗੀ ਤੇ ਆਪਣੀ ਸਪਿਰਟ ਤੇ ਆਪਣੀ ਆਪਣੇ ਸ਼ਰੀਰ ਤੇ ਹਾਵੀ ਨਾ ਹੋਣ ਦੇਣਾ ਤਾਂ ਕਿ ਉਹ ਤੁਹਾਨੂੰ ਰੋਗ ਪਾਵੇ ਪਰਮੇਸ਼ਰ ਦੇ ਘਰ ਦੇ ਵਿੱਚ ਆਉਣ ਦੇ ਲਈ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਉਣ ਦੇ ਲਈ ਹਾਲੇਲੂਇਆ ਪ੍ਰਭੂ ਯਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚ ਸਭ ਬੋਲੋ ਆਮੀਨ